ਆਪਣੇ ਆਪ ਨੂੰ ਸਮਰਪਿਤ ਕਰਨਾ। ਤੁਸੀਂ ਮੇਰਾ ਇੱਕ ਸੰਗਠਨ, ਮੈਨੂੰ ਜਿਵੇਂ ਆਪਣੇ ਛੋਟੇ ਭਰਾ ਵਾਂਗ ਜਾਂ ਛੋਟੇ ਬੱਚਿਆਂ ਵਾਂਗ ਸਭ ਕੁਝ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਤੁਸੀਂ ਸਮਝਾਉਣਾ ਵਾ ਮੈਨੂੰ। ਇਹੀ।
ਆਪਣੇ ਵਾਈਸ ਪ੍ਰੈਜ਼ੀਡੈਂਟ ਬਣੇ ਹੋ, ਇਹਦੇ ਪੂਰੇ ਪੰਜਾਬ 'ਚ ਯੂਨਿਟ ਬਣਾਏ ਹੋਏ ਨੇ ਤੁਸੀਂ ਨੇ, ਜ਼ਿਲ੍ਹਾ ਵਾਈਜ਼ ਜਾਂ ਬਲਾਕ ਵਾਈਜ਼?
ਇਹ ਪਾਰਟੀ ਦੇ ਜਿਹੜੇ ਬਣਾਏ ਹੋਏ ਨੇ, ਉਹ ਪਹਿਲਾਂ ਤੋਂ ਹੀ ਨੇ। ਹਾਲੇ ਮੇਰੀ ਜਿਵੇਂ ਇੱਕ ਨੌ ਮਾਰਚ ਨੂੰ ਨੌ ਮਾਰਚ ਨੂੰ ਮੇਰਾ ਇੱਕ ਪ੍ਰੋਗਰਾਮ ਰੱਖਿਆ ਜਾ ਰਿਹਾ ਹੈ, ਜੋ ਕਿ ਮੈਂ ਪਾਰਟੀ ਵੱਲੋਂ ਇੱਕ ਪ੍ਰੋਗਰਾਮ ਰੱਖ ਰਿਹਾ, ਜਿਸ ਦੇ ਵਿੱਚ ਕਿ ਸਾਡੇ ਨੈਸ਼ਨਲ ਪ੍ਰਧਾਨ ਧੀਰਜ ਸ਼ਰਮਾ ਜੀ, ਮਥੇਨ ਜੀ ਜੋ ਮਹਾਰਾਸ਼ਟਰ ਵਿੱਚ ਨੇ, ਆਬਜ਼ਰਵਰ ਪੰਜਾਬ ਐਂਡ ਉਹ ਆ ਰਹੇ ਨੇ ਤੇ ਉਸ ਦੇ ਉੱਤੇ ਉਹਨਾਂ ਦਾ ਆਪਾਂ ਹਾਰਦਿਕ ਸਵਾਗਤ ਕਰਨਾ।
ਇਹ ਜ਼ਿਲ੍ਹੇ ਦੇ ਵਿੱਚ ਯੂਨਿਟ ਬਣ ਬਣਾ ਰਹੇ ਹੋ ਕੋਈ ਨਵਾਂ?
ਜ਼ਿਲ੍ਹੇ ਦੇ ਵਿੱਚ ਅਸੀਂ ਹੁਣ ਸ਼ੁਰੂਆਤ ਕਰਾਂਗੇ ਨੌ ਮਾਰਚ ਤੋਂ ਬਾਅਦ।
ਅਪਕਮਿੰਗ ਇਲੈਕਸ਼ਨਸ 'ਚ ਕਿਹੜੇ ਕਿਹੜੇ 'ਚ ਹਿੱਸਾ ਲੈਣ ਦੀ ਤਿਆਰੀ ਚੱਲ ਰਹੀ ਹੈ?
ਜੀ।
ਕਿਹੜੇ ਕਿਹੜੇ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਹਿੱਸਾ ਲੈਣ ਦੀ ਤਿਆਰੀ ਚੱਲ ਰਹੀ ਹੈ?
ਆਉਣ ਵਾਲੀ ਇਲੈਕਸ਼ਨ
ਹਾਲੇ ਮੈਂ ਪਾਰਟੀ ਦੇ ਵਿੱਚ ਨਵਾਂ ਜੀ, ਹਾਲੇ ਪਾਰਟੀ ਦੇ ਵਿੱਚ ਮੈਂ ਨਵਾਂ। ਇਹ ਸਭ ਤੁਹਾਡੇ ਸਾਥ ਨਾਲ, ਤੁਹਾਡੇ ਪਿਆਰ ਨਾਲ, ਜਿਵੇਂ ਮੈਨੂੰ ਜੋ ਰਿਸਪੌਂਸ ਮੇਰਾ ਸ਼ਹਿਰ ਦਊਗਾ, ਮੈਨੂੰ ਇਹ ਵੀ ਮੈਂ ਆਪਣੇ ਸ਼ਹਿਰ ਨਾਲ ਮਿਲ ਕੇ ਆਪਾਂ ਇਸ ਪਾਰਟੀ ਨੂੰ ਮੁਕਾਮ ਤੱਕ ਲੈ ਕੇ ਜਾਈਏ ਕਿ ਕੱਲ੍ਹ ਨੂੰ ਐਨਸੀਪੀ ਪਾਰਟੀ ਜਾਂ ਕੋਈ ਹੋਰ ਸ਼ਹਿਰ ਆਪਾਂ ਨੂੰ ਆਪਣੇ ਸ਼ਹਿਰ ਦੇ ਨਾਮ ਤੋਂ ਜਾਣਿਆ ਜਾਵੇ ਵੀ ਇਸ ਸ਼ਹਿਰ ਨੇ, ਇਸ ਪਾਰਟੀ ਨੇ ਇੱਕ ਮੁਕਾਮ ਹਾਸਲ ਕੀਤਾ, ਤਾਂ ਆਪਾਂ ਨੂੰ ਆਪਣੇ ਨਾਮ ਕਰਕੇ ਪਾਰਟੀ ਹੋਰ ਵੀ ਕਿਸੇ ਸ਼ਹਿਰਾਂ 'ਚ, ਹੋਰ ਵੀ ਜ਼ਿਲ੍ਹਿਆਂ 'ਚ, ਸੂਬਿਆਂ 'ਚ ਪਾਰਟੀ ਜਾਣੀ ਜਾਵੇ।
ਨਹੀਂ, ਇਲੈਕਸ਼ਨਸ ਦੀ ਕੀ ਤਿਆਰੀ ਹੈ ਤੁਹਾਡੀ ਪਾਰਟੀ ਵੱਲੋਂ ਜਾਂ ਪਾਰਟੀ ਦੀ ਪੰਜਾਬ ਦੇ ਵਿੱਚ ਜਿਹੜੇ ਹੁਣ ਇਲੈਕਸ਼ਨਸ ਹੋਣੇ ਨੇ ਅਗਲੇ ਸਾਲ ਨਗਰ ਕੌਂਸਲਾਂ ਦੇ, ਵਿਧਾਨ ਸਭਾ ਦੇ, ਉਹਦੇ ਬਾਰੇ ਰੂਪਰੇਖਾ ਕੀ ਹੈ?
ਵੀ ਪਾਰਟੀ ਉਹਦੇ 'ਚ ਹਿੱਸਾ ਲਊਗੀ?
ਉਹਦੇ ਵਿੱਚ ਪਾਰਟੀ ਪੂਰਾ ਹਿੱਸਾ ਲਊਗੀ। ਜੋ ਵੀ ਹੁਣ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਜਾਂ ਜੋ ਵੀ ਅੱਗੇ ਇਲੈਕਸ਼ਨ ਆਉਣਗੇ, ਉਹਦੇ ਵਿੱਚ ਐਨਸੀਪੀ ਪਾਰਟੀ ਪੰਜਾਬ ਦੇ ਵਿੱਚ ਕਰੂਗੀ।
ਸਰ, ਕਿਹੜੇ ਕਿਹੜੇ ਮੋਟਿਵ ਤੇ ਕੰਮ ਕਰ ਰਹੀ ਹੈ ਤੁਹਾਡੀ ਪਾਰਟੀ? ਜਿਵੇਂ ਕੋਈ ਗਰੀਬੀ ਰੇਖਾ ਆ, ਕੋਈ ਸਿੱਖਿਆ ਆ, ਕੋਈ ਇਸ ਤਰ੍ਹਾਂ, ਕਿਸ ਤਰ੍ਹਾਂ ਮੋਟਿਵ ਤੁਹਾਡੀ ਪਾਰਟੀ ਦਾ ਕੀ ਮੋਟਿਵ?
ਅਸੀਂ ਹੁਣ ਸਵੱਛ ਭਾਰਤ ਦਾ ਜਿਵੇਂ ਪੌਦਿਆਂ ਦਾ ਚਲਾ ਰਹੇ ਹਾਂ, ਪੌਦਿਆਂ ਦੇ ਉੱਤੇ ਜਿਵੇਂ ਪੌਦੇ ਲਾਓ, ਬੇਟੀ ਬਚਾਓ ਬੇਟੀ ਪੜ੍ਹਾਓ, ਇਹਦੇ ਉੱਤੇ ਸਾਡੀ ਪਾਰਟੀ ਨੇ ਸਾਨੂੰ ਕਿਹਾ ਵਾ ਔਰ ਇਹਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਪਹਿਲਾਂ ਵੀ ਇਹ ਚੀਜ਼ਾਂ ਕਰਦੇ ਆ ਰਹੇ ਹਾਂ ਸੋਸ਼ਲ ਮੀਡੀਆ ਤੇ ਜੀ। ਸੋਸ਼ਲ ਮੀਡੀਆ ਤੇ ਅਸੀਂ ਹੁਣ ਪਾਰਟੀ ਨੇ ਮੌਕਾ ਦਿੱਤਾ, ਅਸੀਂ ਵੱਧੋ ਚੜ੍ਹ ਕੇ ਪਾਰਟੀ ਨਾਲ ਜੁੜੇ।
ਪੰਜਾਬ ਪੰਜਾਬ ਦੇ ਵਿੱਚ ਇਸ ਟਾਈਮ ਸਭ ਤੋਂ ਵੱਡੀ ਚੁਣੌਤੀ ਕੀ ਸਮਝਦੇ ਹੋ ਤੁਸੀਂ ਨੌਜਵਾਨਾਂ ਵਾਸਤੇ ਆ ਜਾਂ ਕੋਈ ਦੂਸਰੇ ਖੇਤਰਾਂ?
ਪੰਜਾਬ ਦੇ ਵਿੱਚ ਇਸ ਟਾਈਮ ਦੇਖੋ, ਸਭ ਤੋਂ ਜਿਹੜੀ ਵੱਡੀ ਚੁਣੌਤੀ ਹੈ ਉਹ ਸਿਰਫ ਨਸ਼ਾ ਹੀ ਮੰਨਿਆ ਜਾ ਰਿਹਾ। ਹਾਲੇ ਜਿੱਥੇ ਵੀ ਕਿਤੇ ਵੀ ਗੱਲ ਹੁੰਦੀ ਤਾਂ ਪੰਜਾਬ ਨੂੰ ਸਿਰਫ ਨਸ਼ਿਆਂ ਨੂੰ ਲੈ ਕੇ ਗੱਲ ਹੁੰਦੀ ਹੈ। ਅਗਲਾ ਕਹਿੰਦਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਹੈ, ਪੰਜਾਬ ਦੇ ਮੁੰਡੇ ਐਵੇਂ ਐਵੇਂ, ਬਹੁਤ ਹਰ ਚੀਜ਼ ਨਸ਼ਿਆਂ ਦੇ ਨਾਮ ਤੋਂ ਇੱਕ ਅੱਜ ਸਾਡਾ ਪੰਜਾਬ ਜਾਣਿਆ ਜਾਂਦਾ ਹੈ।
ਦਿੱਲੀ 'ਚ ਹਾਰ ਤੋਂ ਬਾਅਦ ਪੰਜਾਬ ਸਰਕਾਰ ਨੇ ਪ੍ਰਸ਼ਾਸਨਿਕ ਸੁਧਾਰ ਦਾ ਦਾਅਵਾ ਕੀਤਾ। ਪਹਿਲਾਂ ਇਹਨਾਂ ਨੂੰ ਪਤਾ ਨਹੀਂ ਸੀ?
ਪੰਜਾਬ ਸਰਕਾਰ।
ਉਹਨਾਂ ਬਾਰੇ ਵੀ ਹਾਲੇ ਮੈਂ ਤੁਹਾਨੂੰ ਦੱਸਿਆ ਗਿਆ ਕਿ ਹਾਲੇ ਤਾਂ ਮੈਂ ਨਵਾਂ ਨਵਾਂ ਪਾਰਟੀ ਦੇ ਵਿੱਚ, ਉਹ ਜਿਵੇਂ ਮੈਨੂੰ ਹੌਲੀ ਹੌਲੀ ਹਾਲੇ ਤੁਸੀਂ ਲੋਕ ਗਾਈਡ ਕਰੋਗੇ, ਜਿਵੇਂ ਮੈਨੂੰ ਕੁਝ ਪਤਾ ਲੱਗੂਗਾ, ਉਹ ਤੋਂ ਬਾਅਦ ਦੀਆਂ ਗੱਲਾਂ ਜੀ।
ਠੀਕ ਹੈ ਜੀ।